ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਦੋਸਤ ਗੁਰਮੀਤ ਹਠੂਰ। ਤੇ ਦੋਸਤੋ, ਅੱਜ ਆਪਾਂ ਪਹੁੰਚੇ ਹੋਏ ਆ ਬਾਬਾ ਜੀਵਨ ਸਿੰਘ ਜੀ ਦੇ ਸਥਾਨਾਂ ਤੇ ਪਿੰਡ ਹਠੂਰ ਦੇ ਵਿੱਚ, ਤੇ ਮੇਰੇ ਨਾਲ ਬਾਬਾ ਜੀਵਨ ਸਿੰਘ committee ਜਿਹੜੀ ਹਠੂਰ ਪਿੰਡ ਦੀ ਉਹ ਬੈਠੀ ਹੋਈ ਆ। ਤੇ ਪਿਛਲੇ ਸਮੇਂ ਤੋਂ ਮੈਂ ਦੇਖ ਰਿਹਾ ਕਿ ਕਾਫੀ ਸ਼ਲਾਘਾਯੋਗ ਕੰਮ ਨੇ ਜਿਹੜੇ ਉਹ ਕਰ ਰਹੇ ਨੇ ਇਹ ਲੋਕ ਭਲਾਈ ਦੇ, ਤੇ ਪਿਛਲੇ ਸਮੇਂ ਦੇ ਵਿੱਚ ਨਗਰ ਕੀਰਤਨ ਵੀ ਸਜਾਏ ਗਏ ਨੇ ਪਿੰਡ ਦੇ ਵਿੱਚ। ਤੇ ਦੋਸਤੋ, ਅੱਜ ਇੱਕ blooddonationcamp ਲੱਗਿਆ ਹੋਇਆ ਬਾਬਾ ਜੀਵਨ ਸਿੰਘ ਦੇ ਸਥਾਨਾਂ ਤੇ। ਮੇਰੇ ਨਾਲ ਪੂਰੀ committee ਬੈਠੀ ਆ, ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਕਿਵੇਂ committee ਹੋਂਦ ਚ ਆਈ ਤੇ ਕਿਹੜੇ-ਕਿਹੜੇ ਕਾਰਜ ਨੇ ਜਿਹੜੇ ਉਹ committee ਕਰ ਰਹੀ ਆ। ਸਤਿ ਸ਼੍ਰੀ ਅਕਾਲ ਵੀਰੇ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ।
ਅ, ਹਰਪਾਲ ਵੀਰੇ, ਅ, ਸਭ ਤੋਂ ਪਹਿਲਾਂ ਇਹ ਦੱਸਿਓ ਵੀ ਜਿਹੜੀ committee ਹੈ ਆਪਣੀ ਬਾਬਾ ਜੀਵਨ ਸਿੰਘ committee, ਇਹ ਕਿਵੇਂ ਹੋਂਦ ਚ ਆਈ ਤੇ ਕਿੰਨੇ ਕੁ ਮੈਂਬਰ ਨੇ ਆਪਣੀ committee ਦੇ?
ਸਭ ਤੋਂ ਪਹਿਲਾਂ ਮੈਂ ਫਤਿਹ ਸਾਂਝੀ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ
ਤੇ ਗੁਰਮੀਤ ਵੀਰੇ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸ਼੍ਰੋਮਣੀ ਸ਼ਹੀਦ ਬਾਬਾ ਜੀਵਨ ਸਿੰਘ committee ਵੱਲੋਂ, ਜੋ ਇੱਥੇ ਪਹੁੰਚ ਕੇ ਸਾਡਾ ਹੌਸਲਾ ਉਹਨਾਂ ਨੇ ਵਧਾਇਆ। ਤੇ committee ਵੀਰੇ ਗੁਰਮੀਤ ਆਪਣਾ ਅੱਜ ਤੋਂ ਤੀਹ ਕੁ ਸਾਲ ਪਹਿਲਾਂ ਇੱਥੇ ਜਗੀਰ ਮਿਸਤਰੀ ਨੇ ਬਾਬਾ ਜੀਵਨ ਸਿੰਘ ਦਾ ਸਟੈਚੂ ਬਣਾਇਆ ਸੀਗਾ।
ਜੀ।
ਹੌਲੀ ਹੌਲੀ ਜਿਹੜੇ ਪੁਰਾਣੇ ਬਜ਼ੁਰਗ ਆ ਉਹ ਜੁੜਦੇ ਗਏ, ਉਹਦੇ ਨਾਲ ਸੇਵਾ ਕਰਦੇ ਰਹੇ, ਸੰਗਤ ਜੁੜਦੀ ਗਈ ਜੁੜਦੀ ਗਈ। ਉਸ ਤੋਂ ਬਾਅਦ ਫਿਰ ਉਹਨਾਂ ਨੇ ਬਾਬਾ ਜੀਵਨ ਸਿੰਘ ਦਾ ਜੋ ਸਟੈਚੂ ਸੀ, ਇਮਾਰਤ ਇੱਕ ਬਹੁਤ ਵਧੀਆ ਬਣਾਤੀ।
ਜੀ।
ਤੇ ਹੌਲੀ ਹੌਲੀ ਫਿਰ ਨਗਰ ਕੀਰਤਨ ਦੀ ਗੱਲ ਚੱਲੀ ਤੇ ਪਿਛਲੇ ਸਾਲ ਦੋ ਹਜ਼ਾਰ ਚੌਵੀ ਚ ਮਹਾਨ ਨਗਰ ਕੀਰਤਨ ਬਾਬਾ ਜੀਵਨ ਸਿੰਘ ਜੀ ਦਾ ਕੱਢਿਆ, ਜਿਸ ਵਿੱਚ ਸਮੂਹ ਸੰਗਤ ਦਾ, ਸਾਰੇ ਪਿੰਡ ਦਾ ਸਹਿਯੋਗ ਸੀ ਤੇ ਸਮੂਹ ਗ੍ਰਾਮ ਪੰਚਾਇਤ ਦਾ ਵੀ ਬਹੁਤ ਸਹਿਯੋਗ ਸੀਗਾ।
ਜੀ ਜੀ ਜੀ। ਜੀ ਜੀ।
ਤੇ ਦੂਸਰਾ ਹੁਣ ਨਗਰ ਕੀਰਤਨ ਨਿਕਲਿਆ, ਇਹਦੇ ਵਿੱਚ ਵੀ ਸਾਰੇ ਪਿੰਡ ਦੇ ਸਹਿਯੋਗ ਨਾਲ ਹੀ ਜੋ ਨਗਰ ਕੀਰਤਨ ਬਹੁਤ ਵਧੀਆ ਨਿਕਲਿਆ ਤੇ ਪੰਚਾਇਤ ਦਾ ਵੀ ਬਹੁਤ ਯੋਗਦਾਨ ਸੀ, ਕਿਉਂਕਿ ਕੋਈ ਵੀ ਆਪਾਂ ਸਾਂਝਾ ਕੰਮ ਕਰਦੇ ਆ, ਉਹ ਪਿੰਡ ਦੇ ਸਹਿਯੋਗ ਨਾਲ ਹੀ ਹੁੰਦਾ ਗਾ।
ਜੀ। ਬਿਲਕੁਲ।
ਜੇ ਲੋਕ ਸਾਰੇ ਸਹਿਯੋਗ ਦੇਣਗੇ, ਇਕੱਠ ਹੋਊਗਾ, ਫੇਰ ਹੀ ਉਹ ਉਪਰਾਲਾ ਆਪਣੇ ਸਿਰੇ ਚੜ੍ਹਦਾ ਹੁੰਦਾ ਗਾ।
ਜੀ।
ਤੇ ਬਾਕੀ ਉਸ ਤੋਂ ਬਾਅਦ ਬਾਬਾ ਜੀਵਨ ਸਿੰਘ ਜਦੋਂ committee ਬਣ ਗਈ, ਉਹ 'ਚ ਸੱਤਰ ਅੱਸੀ ਮੁੰਡੇ ਅਸੀਂ ਤਕਰੀਬਨ ਹੋ ਗਏ।
ਜੀ।
ਤੇ ਪੁਰਾਣੇ ਜਿਹੜੇ ਬਜ਼ੁਰਗ ਆ ਉਹ ਵੀ ਸਾਰੇ ਆਪਣੇ ਨਾਲ ਲੈ ਪਏ ਆ, ਕਿਉਂਕਿ ਪੁਰਾਣੇ ਵੀ ਨਾਲ ਚੱਲਣਗੇ ਤੇ ਨਵੇਂ ਵੀ ਜੁੜੇ ਜੁੜਦੇ ਜਾਣਗੇ।
ਪੁਰਾਣੀ ਤੇ ਨਵੀਂ ਸੋਚ ਦੋਨੇ ਜੋੜ ਕੇ ਚੱਲਦੇ ਆ।
ਹਾਂਜੀ ਹਾਂਜੀ ਹਾਂਜੀ, ਜੋੜ ਕੇ ਚੱਲਾਂਗੇ ਤਾਂ ਨਾਲ ਲੈ ਕੇ ਚੱਲਾਂਗੇ। ਤੇ ਇਕੱਲੀ committee ਨਹੀਂ, ਆਪਾਂ ਸਾਰੇ ਪਿੰਡ ਨੂੰ ਜੋੜ ਕੇ ਚੱਲਾਂਗੇ, ਭਾਈਚਾਰਕ ਸਾਂਝ ਬਣਾ ਕੇ ਚੱਲਾਂਗੇ। ਕਿਸੇ ਨਾਲ ਕੋਈ ਆਪਾਂ ਹੈ ਨਹੀਂ ਆਪਣਾ ਕੋਈ ਉਹੋ ਜਿਹਾ।
ਜੀ।
ਤੇ ਬਾਕੀ ਪਿਛਲੇ ਦਿਨ ਜੋ ਬਾਬਾ ਜੀਵਨ ਸਿੰਘ committee ਵੱਲੋਂ ਇੱਕ ਉਪਰਾਲਾ ਬਹੁਤ ਵਧੀਆ ਕੀਤਾ ਗਿਆ, ਇੱਕ ਲੋੜਵੰਦ ਲੇਡੀਜ਼ ਦੀ ਬਾਜੂ ਕੱਟੀ ਗਈ ਸੀ ਤੇ ਬਾਬਾ ਜੀਵਨ ਸਿੰਘ committee ਵੱਲੋਂ ਤੇ ਪਿੰਡ ਦੇ ਸਹਿਯੋਗ ਵੱਲੋਂ ਉਹਨਾਂ ਨੂੰ ਆਪਾਂ ਫੰਡ ਇਕੱਠਾ ਕਰਕੇ ਦਿੱਤਾ।
ਜੀ। ਜੀ। ਜੀ।
ਤੇ ਆਹ ਦੂਸਰੀ ਸੰਗਰਾਂਦ ਆਪਣੀ, ਕਿਉਂਕਿ committee ਵੱਲੋਂ ਇਹ ਕਿਹਾ ਗਿਆ ਬਈ ਹਰ ਇੱਕ ਸੰਗਰਾਂਦ ਤੇ ਆਪਾਂ ਕੋਈ ਨਾ ਕੋਈ ਐਕਟੀਵਿਟੀ ਕਰਿਆ ਕਰਾਂਗੇ।
ਜੀ।
ਫਿਰ ਸਾਰਿਆਂ ਨੇ ਗੱਲਬਾਤ ਕਰਕੇ ਜੋ khoondaan camp ਦੀ ਗੱਲ ਚੱਲੀ ਤੇ ਅੱਜ khoondaan camp ਬਾਬਾ ਜੀਵਨ ਸਿੰਘ ਦੇ ਸਥਾਨਾਂ ਤੇ ਬਹੁਤ ਹੀ ਵਧੀਆ ਢੰਗ ਨਾਲ ਲਵਾਇਆ ਜਾ ਗਿਆ ਗਾ, ਜਿਸ ਵਿੱਚ ਬਹੁਤ ਵੱਧ ਚੜ੍ਹ ਕੇ ਨੌਜਵਾਨ ਮੁੰਡੇ ਹਿੱਸਾ ਲੈ ਰਹੇ ਨੇ। ਸਾਰੇ ਪਿੰਡ ਦੇ ਸਹਿਯੋਗ ਤੇ ਸਮੂਹ ਗ੍ਰਾਮ ਪੰਚਾਇਤ ਦੇ ਸਹਿਯੋਗ ਨਾਲ ਇਹ ਬਹੁਤ ਵਧੀਆ ਬਲੱਡ ਜੋ camp ਲਗਾਇਆ ਗਿਆ ਤੇ ਵਧੀਆ ਇਹ ਚੱਲ ਰਿਹਾ ਹੈਗਾ। ਨੌਜਵਾਨ ਮੁੰਡੇ ਬਹੁਤ ਆਈ ਜਾਂਦੇ ਆ ਇਹਦੇ 'ਚ।
ਜੀ। ਇੱਕ ਹਰਪਾਲ ਵੀਰੇ, ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਜਿਵੇਂ ਦੱਸ ਰਹੇ ਹੋ ਕਿ ਤੁਸੀਂ ਬਹੁਤ ਸਾਰੇ ਜਿਹੜੇ ਅ, ਲੋਕ ਭਲਾਈ ਦੇ ਕਾਰਜ ਨੇ ਜਿਹੜੇ ਉਹ ਉਲੀਕੇ ਹੋਏ ਨੇ, ਸੋਚੇ ਹੋਏ ਨੇ, ਕਿਹੜੇ ਕਿਹੜੇ ਕੰਮ ਨੇ ਜਿਹੜੇ ਤੁਸੀਂ ਆਉਣ ਵਾਲੇ ਸਮੇਂ 'ਚ ਕਰਨੇ ਨੇ ਇਸ committee ਨੇ?
ਅ, ਅਗਲੇ ਮਹੀਨੇ ਵੀਰ ਜੀ ਆਪਣਾ ਜੋ ਬੱਚੇ ਫਸਟ ਸੈਕਿੰਡ ਆਉਂਦੇ ਆ ਸਕੂਲਾਂ ਚੋਂ, ਗਰੀਬ ਘਰਾਂ ਦੇ ਬੱਚੇ, ਮਤਲਬ ਟੋਟਲ ਸਾਰੇ ਹੁੰਦੇ ਆ ਬੱਚੇ, ਉਹਨਾਂ 'ਚ ਜਿਹੜੇ ਵੀ ਫਸਟ ਸੈਕਿੰਡ ਆਉਣਗੇ ਉਹਨਾਂ ਨੂੰ ਬਾਬਾ ਜੀਵਨ ਸਿੰਘ committee ਵੱਲੋਂ ਹਰ ਇੱਕ ਬੱਚੇ ਨੂੰ ਅ, ਸਨਮਾਨ ਕੀਤਾ ਜਾਊਗਾ ਉਹਨਾਂ ਦਾ ਬੱਚਾ ਦਾ।
ਜੀ। ਜੀ। ਜੀ।
ਤੇ ਉਸ ਤੋਂ ਬਾਅਦ ਫਿਰ ਜੋ ਤੁਹਾਨੂੰ ਪਤਾ ਨਸ਼ੇ ਦਾ ਜੋ ਹੜ੍ਹ ਬਹੁਤ ਜ਼ਿਆਦਾ ਚੱਲ ਰਿਹਾ ਹੈਗਾ, ਨੌਜਵਾਨ ਮੁੰਡੇ ਨਸ਼ਿਆਂ ਨਾਲ ਮਰ ਰਹੇ ਨੇ, ਕੱਲਾ ਕੱਲਾ ਮਾਂ ਪਿਓ ਦਾ ਪੁੱਤ ਹੁੰਦਾ, ਤੇ ਇਹ ਚੀਜ਼ ਦੇਖ ਕੇ ਦਿਲ ਨੂੰ ਬਹੁਤ ਦੁੱਖ ਹੁੰਦਾ ਗਾ।
ਜੀ। ਜੀ।
ਉਹਦੇ ਸੰਬੰਧ ਚ ਬਾਬਾ ਜੀਵਨ ਸਿੰਘ committee ਵੱਲੋਂ ਇਹ ਇੱਕ ਹੋਰ ਉਪਰਾਲਾ ਕੀਤਾ ਗਿਆ ਕਿ ਜਿਹੜੇ ਨੌਜਵਾਨ ਨ- ਨਸ਼ੇ 'ਚ ਧੱਸ ਚੁੱਕੇ ਆ ਉਹਨਾਂ ਨੂੰ ਆਪਾਂ ਵਾਪਸ ਨਹੀਂ ਮੋੜ ਸਕਦੇ, ਪਰ ਜਿਹੜੀ ਆਪਣੇ ਬੱਚੇ ਆਉਣ ਵਾਲੀ ਪਨੀਰੀ ਆ ਉਹਨਾਂ ਨੂੰ ਆਪਾਂ ਗੁਰੂ ਘਰਾਂ ਨਾਲ ਜੋੜ ਕੇ ਜਿਵੇਂ ਕਿ ਅਗਲੇ ਮਹੀਨੇ ਦਸਤਾਰ ਮੁਕਾਬਲੇ ਵੀ ਕਰਾਵਾਂਗੇ।
ਜੀ। ਓਕੇ।
ਚਲੋ ਬੱਚਿਆਂ ਨੂੰ ਥੋੜ੍ਹਾ ਹੌਸਲਾ ਹੋਊ, ਉਹਨਾਂ ਨੂੰ ਮਾਣ ਸਨਮਾਨ ਵੀ ਕਰਾਂਗੇ, ਚਲੋ ਬੱਚੇ ਜੁੜਨਗੇ ਆਪਣੇ ਨਾਲ।
ਜੀ। ਜੀ। ਅ, ਸੋ ਦੋਸਤੋ, ਜਿਵੇਂ ਹਰਪਾਲ ਵੀਰ ਨੇ ਦੱਸਿਆ ਕਿ ਅ, ਜਿਹੜੀ ਬਾਬਾ ਜੀਵਨ ਸਿੰਘ committee ਆ, ਇਹਨਾਂ ਨੇ ਪਿਛਲੇ ਸਮੇਂ ਦੇ ਵਿੱਚ ਵੀ ਲੋਕ ਭਲਾਈ ਦੇ ਕਾਰਜ ਕੀਤੇ ਨੇ, ਮਹਾਨਗਰ ਕੀਰਤਨ ਸਜਾਏ ਗਏ ਆ ਪਿੰਡ ਦੇ ਵਿੱਚ, ਅੱਜ blooddonationcamp ਲਾਇਆ ਗਿਆ ਤੇ ਇਹ ਦੱਸ ਰਹੇ ਆ ਕਿ ਜਿੰਨੇ ਵੀ ਕੰਮ ਕੀਤੇ ਜਾ ਰਹੇ ਸਾਰੇ ਪਿੰਡ ਦੇ ਸਹਿਯੋਗ ਨਾਲ, ਅ, ਸਮੂਹ ਗ੍ਰਾਮ ਪੰਚਾਇਤ ਦੇ ਸਹਿਯੋਗ ਨਾਲ ਕੀਤੇ ਜਾ ਰਹੇ ਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਹ ਕਹਿੰਦੇ ਜਿਹੜੇ ਕਾਰਜ ਕੀਤੇ ਗਏ- ਜਾਣੇ ਆ ਉਹ ਵੀ ਸਾਰੇ ਪਿੰਡ ਦੇ ਸਹਿਯੋਗ ਨਾਲ ਹੀ ਹੋ ਰਹੇ ਆ। ਸਾਰਾ ਪਿੰਡ ਸਹਿਯੋਗ ਕਰ ਰਿਹਾ, ਇਹਦੇ ਲਈ ਧੰਨਵਾਦ ਅ, ਕਰਦੇ ਹਾਂ ਅਸੀਂ ਸਾਰੇ ਪਿੰਡ ਦਾ ਹੀ। ਤੇ ਅੱਜ ਵਾਲੇ blooddonationcamp ਦੇ ਲਈ ਇੱਕ ਟੀਮ ਆ ਜਿਹੜੀ ਅ, ਬਰਨਾਲੇ ਤੋਂ ਪਹੁੰਚੀ ਹੋਈ ਆ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਵੀ ਜਿਹੜਾ blooddonationcamp ਆ ਇਹ ਕਿਵੇਂ ਆਰਗੇਨਾਈਜ਼ ਕੀਤਾ ਜਾਂਦਾ, ਕਿੰਨੇ ਕੁ ਖਰਚੇ ਹੁੰਦੇ ਨੇ ਇਹਦੇ ਜਾਂ ਪੂਰਾ ਪ੍ਰੋਸੀਜਰ ਕੀ ਹੈਗਾ, ਆਪਾਂ ਗੱਲਬਾਤ ਕਰਦੇ ਹਾਂ ਵੀਰੇ ਨਾਲ। ਸਤਿ ਸ਼੍ਰੀ ਅਕਾਲ ਵੀਰੇ।
ਬਾਈ ਜੀ ਸਤਿ ਸ਼੍ਰੀ ਅਕਾਲ।
ਅ, ਵੀਰ ਜੀ, ਆਪਣੀ ਅ, ਜਿਹੜੀ ਬਲੱਡ ਡੋਨੇਸ਼ਨ ਬੈਂਕ ਦੱਸ ਰਹੇ ਹੋ ਤੁਸੀਂ, ਅ, ਤੇ ਇਹ ਕਿਹੜੀ ਬੈਂਕ ਆ, ਕਿੱਥੋਂ ਆਏ ਹੋ ਤੁਸੀਂ, ਪੂਰੀ ਜਾਣਕਾਰੀ ਇੱਕ ਵਾਰ ਅ, ਸਾਰੇ ਦਰਸ਼ਕਾਂ ਨਾਲ ਸਾਂਝੀ ਕਰ ਦਿਓ।
ਬਾਈ ਜੀ ਅਸੀਂ ਪਹਿਲਾਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਸ਼ਹੀਦ ਬਾਬਾ ਜੀਵਨ ਸਿੰਘ ਪ੍ਰਬੰਧਕ committee hathur ਦਾ, ਜਿਨ੍ਹਾਂ ਨੇ ਸਾਨੂੰ ਬੁਲਾਇਆ।
ਜੀ। ਜੀ।
ਆਪਣੀ bloodbank ਹੈ ਲਾਈਫ ਲਾਈਨ bloodbank Barnala ਬਾਈ, ਬਰਨਾਲੇ ਤੋਂ ਪੱਚੀ ਏਕੜ, ਤੇ ਨਾਲ ਆਪਣੀ NGO ਚੱਲਦੇ ਬਲੱਡ donar ਸਿਟੀ ਬਰਨਾਲਾ ਬਾਈ ਜੀ।
ਜੀ। ਓਕੇ ਜੀ।
ਠੀਕ ਹੈ ਜੀ। ਤੇ ਜਿਹੜੇ camp ਦੀ ਗੱਲ ਕਰਦੇ ਹੋ, camp ਦੇ ਖਰਚੇ ਦੀ ਹੈ ਬਾਈ ਜੀ, ਉਹ club ਨਾਲ ਹੋ ਜਾਂਦਾ ਜੀ।
ਜੀ।
club ਜਿਵੇਂ ਚਾਹੁੰਦਾ ਕੁਛ ਉਹ ਸਹਿਯੋਗ ਕਰ ਦਿੰਦੇ, ਕੁਛ ਅਸੀਂ ਸਹਿਯੋਗ ਕਰ ਦਿੰਦੇ ਹੈਗੇ, ਇੱਕ ਰਲ ਮਿਲ ਕੇ ਇੱਕ ਸੇਵਾ ਵਾਲਾ ਕੰਮ ਆ ਜੀ।
ਰਲ ਮਿਲ ਕੇ ਚੱਲ ਜਾਂਦਾ ਜੀ।
ਠੀਕ ਆ। ਆਪਣਾ ਇੱਕ ਨੰਬਰ ਆ ਜੀ ਅਠਾਨਵੇਂ ਸੱਤ ਅਠਾਸੀ ਤੀਹ ਪੰਜ ਇਕਤਾਲੀ,
ਅਠਾਨਵੇਂ ਸੱਤ ਅਠਾਸੀ ਤੀਹ ਪੰਜ ਇਕਤਾਲੀ ਜੀ।
ਤੀਹ ਪੰਜ ਇਕਤਾਲੀ। ਕਿਤੇ ਐਮਰਜੈਂਸੀ ਕਿਸੇ ਨੂੰ ਬਲੱਡ ਦੀ ਲੋੜ ਪੈਂਦੀ ਆ ਜਾਂ ਕੋਈ camp ਲਗਵਾਉਣਾ ਚਾਹੁੰਦਾ ਗਾ ਤਾਂ ਆਪਣੇ ਨਾਲ ਸੰਪਰਕ ਕਰ ਸਕਦਾ ਪੂਰੇ ਪੰਜਾਬ 'ਚ ਬਾਈ ਜੀ।
ਜੀ। ਜੀ। ਤੇ ਅੱਜ ਵਾਲਾ ਵੀਰੇ camp, ਜਿਵੇਂ ਤੁਹਾਡੇ ਕੋਲ ਤਾਂ ਬਹੁਤ ਸਾਰੇ ਤਜਰਬੇ ਨੇ, ਤੁਸੀਂ ਬਹੁਤ ਸਾਰੇ ਜਿਹੜੇ blooddonationcamp ਆ ਉਹ ਉਹਨਾਂ ਤੇ ਜਾਂਦੇ ਹੋ ਤੁਸੀਂ, ਤੁਹਾਡੇ ਵੱਖਰੇ ਵੱਖਰੇ ਤਜਰਬੇ ਹੁੰਦੇ। ਅੱਜ ਵਾਲੇ ਤੁਸੀਂ camp ਬਾਰੇ ਕੀ ਕਹੋਗੇ? ਅੱਧੋਂ ਵੱਧ ਦਿਨ ਜਿਹੜਾ ਨਿਕਲ ਗਿਆ, ਕਿਵੇਂ donar ਆ ਰਹੇ ਨੇ ਜਾਂ ਕੀ ਤਜਰਬਾ ਤੁਹਾਡਾ ਅੱਜ ਵਾਲੇ camp ਦਾ?
ਬਾਈ ਜੀ ਬਹੁਤ ਵਧੀਆ ਸਹਿਯੋਗ ਕਰ ਰਹੇ ਨੇ, ਬਹੁਤ ਵਧੀਆ club ਦਾ ਪ੍ਰਬੰਧ ਆ ਤੇ ਬਹੁਤ ਵਧੀਆ ਡੋਨੇਸ਼ਨ ਹੋ ਰਹੀ ਹੈ ਬਾਈ ਆਪਣੇ 'ਚ।
ਜੀ। ਜੀ। ਇੱਕ ਨਾ ਵੀਰੇ, ਅ, ਆਮ ਹੀ ਲੋਕਾਂ ਦੇ ਵਿੱਚ ਨਾ ਇੱਕ ਧਾਰਨਾ, ਇੱਕ ਸੋਚ ਆ ਕਿ ਜਿਹੜਾ blooddonate ਕਰਨ ਦੇ ਨਾਲ ਕਮਜ਼ੋਰੀ ਆ ਜਾਂਦੀ ਆ ਜਾਂ ਲੋਕ ਕਿਉਂ ਨਹੀਂ ਕਰਦੇ ਜਾਂ ਕਿਉਂ ਨਹੀਂ ਕਰਨਾ ਚਾਹੀਦਾ, ਤੁਸੀਂ ਇਹਦੇ ਬਾਰੇ ਥੋੜ੍ਹੀ ਜਾਣਕਾਰੀ ਦੇ ਦਿਓ।
ਬਾਈ ਜੀ, ਹਰ ਇੱਕ ਉਹ ਤੰਦਰੁਸਤ ਵਿਅਕਤੀ ਜਿਹਦਾ ਭਾਰ ਪੰਤਾਲੀ ਕਿਲੋ ਤੋਂ ਉੱਪਰ ਹੈਗਾ, ਸਾਢੇ ਬਾਰਾਂ ਗ੍ਰਾਮ ਤੋਂ ਉੱਪਰ ਐਚ ਬੀ ਹੈਗਾ, ਅਠਾਰਾਂ ਸਾਲ ਤੋਂ ਉੱਪਰ ਆ, ਉਹ bloodonate ਕਰ ਸਕਦਾ, ਕਿਉਂਕਿ bloodonate ਕਰਨਾ ਕੋਈ ਵੀ ਵੀਕਨੈਸ, ਕਮਜ਼ੋਰੀ ਨਹੀਂ ਆਉਂਦੀ।
ਜੀ। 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 ਓਕੇ।
ਜਿਹੜਾ ਆਪਾਂ ਐਚ ਬੀ ਕਢਾਉਣਾ ਚੌਵੀ ਘੰਟਿਆਂ 'ਚ ਪੂਰਾ ਹੋ ਜਾਂਦਾ ਤੇ ਸੈੱਲ ਬਣਨ ਤੇ ਤਿੰਨ ਮਹੀਨੇ ਲੱਗ ਜਾਂਦੇ ਆ।
ਜੀ। ਜੀ। ਜੀ।
ਤਿੰਨਾਂ ਮਹੀਨਿਆਂ ਬਾਅਦ ਤੁਸੀਂ ਦੁਬਾਰਾ bloodonate ਕਰ ਸਕਦੇ ਹੋਗੇ। ਇਸ ਅਫਵਾਹ ਵਾਲੀਆਂ ਗੱਲਾਂ ਕੋਈ ਵਿੱਚ ਕਹਿੰਦੇ ਨੇ ਸਾਨੂੰ ਵੀ ਐਚ ਬੀ ਕਢਾਤਾ ਜਾਂ ਵਾਰੀ ਵਾਰੀ ਕਢਾਉਣਾ ਪਊ, ਇਹ 'ਚ ਕੋਈ ਦਿੱਕਤ ਨਹੀਂ।
ਠੀਕ ਹੈ ਜੀ। ਜੀ।
ਚਾਹੇ ਤੁਸੀਂ ਛੇ ਮਹੀਨਿਆਂ ਬਾਅਦ ਕਢਾਓ, ਸਾਲ ਬਾਅਦ ਕਢਾਓ, ਜੇ ਤਿੰਨ ਮਹੀਨਿਆਂ ਬਾਅਦ ਰੂਟੀਨ 'ਚ ਕਢਾਈ ਜਾਂਦਾ ਤਾਂ ਵੀ ਤੁਹਾਨੂੰ ਕੋਈ ਦਿੱਕਤ ਨਹੀਂ ਆਉਂਦੀ।
ਜੀ। ਜੀ।
ਨੈਚੁਰਲੀ ਆ ਜੇ ਦੇਖਿਆ ਜਾਵੇ ਬ੍ਰਦਰ, ਕੁਦਰਤ ਨੇ ਚੀਨ ਨੇ ਕੁੱਲ ਚੀਜ਼ ਬਣਾਤਾ, ਚੀਨ ਨੇ ਚੰਦ ਵੀ ਆਪਦਾ ਬਣਾਤਾ, ਮੀਂਹ ਵੀ ਆਪ ਪਵਾ ਲੈਂਦੇ ਆ, ਇੱਕ ਬਲੱਡ ਆਪਣਾ ਇਹ ਦੁਨੀਆ ਤੇ ਕਿਤੇ ਨਹੀਂ ਬਣਿਆ, ਕੁਦਰਤੀ ਹੈਗਾ।
ਜੀ। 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 ਜੀ।
ਹਰ ਇੱਕ ਤੰਦਰੁਸਤੀ ਨੂੰ bloodonate ਕਰਨਾ ਚਾਹੀਦਾ।
ਜੀ।
ਇਹਦੇ ਨਾਲ ਤੁਸੀਂ ਦੋ ਜ਼ਿੰਦਗੀਆਂ ਬਚਾ ਸਕਦੇ ਹੋ, ਇੱਕ ਤਾਂ ਆਪਦੀ ਲਾਈਫ ਸੇਵ ਹੋ ਜਾਂਦੀ, ਇੱਕ ਅਗਲੇ ਦੀ ਜਾਨ ਬਚ ਜਾਂਦੀ ਹੈ।
ਜੀ।
ਤਾਂ ਕਿਉਂਕਿ bloodonate ਕਰਨਾ ਆਪਣੇ ਸਰੀਰ ਨੂੰ ਸੱਤਰ ਪਰਸੈਂਟ ਬਿਮਾਰੀਆਂ ਹੋਣ ਦਾ ਖਤਰਾ ਘੱਟ ਜਾਂਦਾ।
ਜੀ।
ਤੇ ਦੂਜੀ ਗੱਲ, ਜਿਹੜੇ ਆਪਣੇ ਟੈਸਟ ਨੇ ਮੇਜਰ ਬਿਮਾਰੀਆਂ ਦੇ, ਉਹ bloodbank ਜਦੋਂ ਆਪਾਂ ਇਸ ਬਲੱਡ bloodbank 'ਚ ਜਾਂਦਾ ਗਾ, ਉੱਥੇ ਆਪਾਂ ਟੈਸਟ ਵਾਲੇ ਫ੍ਰੀ ਆਫ ਕਾਸਟ ਹੁੰਦੇ ਨੇ।
ਜੀ।
ਜਦੋਂ ਅੱਗੇ ਕਿਸੇ ਬਲੱਡ ਲੱਗਣਾ, ਉਹ ਸਾਰੇ ਮੇਜਰ ਬਿਮਾਰੀਆਂ ਦੇ ਟੈਸਟ ਹੋ ਕੇ ਫਿਰ ਹੀ ਅੱਗੇ ਲੱਗਣਾ ਗਾ।
ਜੀ। ਜੀ। ਸੋ ਦੋਸਤੋ, ਜਿਵੇਂ ਵੀਰ ਉਹਨਾਂ ਨੇ ਬਹੁਤ ਵਧੀਆ ਜਾਣਕਾਰੀ ਸਾਂਝੀ ਕੀਤੀ ਆ, ਇੱਕ ਆਫ the camera ਪਹਿਲਾਂ committee ਨੇ ਮੇਰੇ ਨਾਲ ਇੱਕ ਜਾਣਕਾਰੀ ਸਾਂਝੀ ਕੀਤੀ ਸੀ ਕਿ ਅੱਜ ਵਾਲਾ ਜਿਹੜਾ ਬਲੱਡ ਡੋਨੇਸ਼ਨ camp ਆ, ਜਿਵੇਂ ਪਹਿਲਾਂ ਦੱਸ ਚੁੱਕਿਆ ਕਿ ਪੂਰੇ ਪਿੰਡ ਦੇ ਸਹਿਯੋਗ ਨਾਲ, ਗ੍ਰਾਮ ਪੰਚਾਇਤ ਦੇ ਸਹਿਯੋਗ ਨਾਲ ਤੇ ਇੱਕ ਪਿੰਡ ਮੂਮ ਦੇ ਵਿੱਚ ਜਿਹੜਾ ਕੁਦਰਤ ਮੈਡੀਕਲ ਆ, ਉਹਨਾਂ ਦਾ ਵੀ ਵੱਡਾ ਸਹਿਯੋਗ ਆ ਅੱਜ ਵਾਲੇ ਇਸ ਬਲੱਡ ਡੋਨੇਸ਼ਨ camp ਦੇ ਵਿੱਚ। ਸੋ ਧੰਨਵਾਦ ਕਰਦੇ ਆ ਇਹਨਾਂ ਸਾਰਿਆਂ ਦਾ, ਸਹਿਯੋਗੀ ਸੱਜਣਾ ਦਾ, ਤੇ ਨਾਲ ਹੀ ਅਪੀਲ ਕਰਦੇ ਆ, ਜਿਵੇਂ ਵੀਰੇ ਨੇ ਦੱਸਿਆ ਕਿ ਬਲੱਡ ਡੋਨੇਸ਼ਨ camp ਆ ਜਿਹੜਾ ਇਹ ਲਾਏ ਜਾਂਦੇ ਆ, ਇਹਨਾਂ ਦੇ ਵਿੱਚ ਡੋਨਰਾਂ ਦਾ ਆਉਣਾ ਬਹੁਤ ਜ਼ਿਆਦਾ ਜ਼ਰੂਰੀ ਆ। ਤੇ ਜਿਹੜੀ ਇਹ ਧਾਰਨਾ ਇਹ ਕਹਿੰਦੇ ਬਿਲਕੁਲ ਗਲਤ ਆ ਕਿ ਜਦੋਂ ਕੋਈ ਬੰਦਾ bloodonate ਕਰਦਾ ਉਹਨੂੰ ਕਿਸੇ ਤਰ੍ਹਾਂ ਦੀ ਕਮਜ਼ੋਰੀ ਹੋ ਜਾਂਦੀ ਆ ਜਾਂ ਉਹਨੂੰ ਕੋਈ ਇਸ ਤਰ੍ਹਾਂ ਦੀ ਸਰੀਰਕ ਦਿੱਕਤ ਆਉਂਦੀ ਆ, ਕੋਈ ਪ੍ਰੋਬਲਮ ਨਹੀਂ ਆਉਂਦੀ ਇਹ ਜੀ। ਆਉਣ ਵਾਲੇ ਸਮੇਂ ਦੇ ਵਿੱਚ ਉਹਨੂੰ ਹੋਰ ਸਰੀਰਕ ਬਿਮਾਰੀਆਂ ਲੱਗਣ ਦਾ ਜਿਹੜਾ ਖਤਰਾ ਉਹ ਘੱਟ ਹੋ ਜਾਂਦਾ ਵਾ। ਜਿਵੇਂ ਵੀਰੇ ਨੇ ਦੱਸਿਆ ਕਿ ਦੋ ਜ਼ਿੰਦਗੀਆਂ ਬਚਾ ਸਕਦੇ ਹਾਂ ਆਪਾਂ ਬਲੱਡ ਡੋਨੇਸ਼ਨ ਨਾਲ। ਸੋ ਦੋਸਤੋ, ਜ਼ਰੂਰ ਇਹੋ ਜਿਹੇ ਉਪਰਾਲਿਆਂ ਦੇ ਵਿੱਚ ਵੱਧ ਚੜ੍ਹ ਕੇ ਸਹਿਯੋਗ ਦਿਆ ਕਰੋ, ਚਾਹੇ ਉਹ ਆਰਥਿਕ ਪੱਖ ਤੋਂ ਹੋਵੇ ਤੇ ਚਾਹੇ ਤੁਸੀਂ ਆਪਣਾ bloodonate ਕਰਕੇ ਇਹਦੇ ਵਿੱਚ ਸ਼ਾਮਲ ਹੋਵੋ। ਸੋ ਦੋਸਤੋ, ਅੱਜ ਵਾਲੇ ਇਸ ਬਲੱਡ ਡੋਨੇਸ਼ਨ camp ਲਈ ਸਹਿਯੋਗ ਦੇਣ ਵਾਲੇ ਸਾਰੇ ਸੱਜਣਾਂ ਦਾ ਇੱਕ ਵਾਰ ਪੂਰੀ committee ਵੱਲੋਂ ਤੇ ਸਾਡੇ ਵੱਲੋਂ ਬਹੁਤ ਧੰਨਵਾਦ। ਤੇ ਇਸ ਤਰ੍ਹਾਂ ਦੀਆਂ ਜਿਹੜੀਆਂ ਲੋਕ ਭਲਾਈ ਦੇ ਕੰਮ ਨੇ ਉਹਨਾਂ ਦੇ ਵਿੱਚ ਸਹਿਯੋਗ ਕਰਨਾ ਬਹੁਤ ਜ਼ਰੂਰੀ ਆ। ਮੈਂ ਵਾਰ-ਵਾਰ ਇਸ ਗੱਲ ਤੇ ਅਪੀਲ ਕਰ ਰਿਹਾ ਕਿ khoondaan ਮਹਾਂਦਾਨ। ਦੋਸਤੋ, khoondaan ਕਰਨਾ ਇੱਕ ਮਹਾਂਦਾਨ ਆ, ਇਹਦੇ 'ਚ ਵੱਧ ਚੜ੍ਹ ਕੇ ਸਹਿਯੋਗ ਦਿਓ। ਆਉਣ ਵਾਲੇ ਸਮੇਂ ਦੇ ਵਿੱਚ ਜੇ ਤੁਹਾਡੇ ਏਰੀਏ ਦੇ ਵਿੱਚ ਤੁਸੀਂ ਕੋਈ ਬਲੱਡ ਡੋਨੇਸ਼ਨ camp ਲਾਉਣਾ ਚਾਹੁੰਦੇ ਹੋ ਤਾਂ ਵੀਰੇ ਉਹਨਾਂ ਨੇ ਪੂਰੀ ਜਾਣਕਾਰੀ ਦਿੱਤੀ। ਇਹਨਾਂ ਦਾ ਇੱਕ ਨੰਬਰ ਆ ਜਿਹੜਾ ਉਹ ਸਕਰੀਨ ਦੇ ਉੱਪਰ ਚੱਲ ਰਿਹਾ ਵਾ ਤੇ ਇਹਨਾਂ ਦੀ ਜਿਹੜੀ ਸੰਸਥਾ ਵਾ, ਜਿਹੜੀ ਬੈਂਕ ਆ, ਉਹਦਾ ਵੀ ਜਿਹੜਾ ਪੂਰਾ ਨਾਮ ਆ ਇਹ ਸਕਰੀਨ ਦੇ ਉੱਪਰ ਚੱਲ ਰਿਹਾ। ਤੁਸੀਂ ਕਿਸੇ ਵੀ ਟਾਈਮ ਸੰਪਰਕ ਕਰ ਸਕਦੇ ਹੋ ਬਲੱਡ ਡੋਨੇਸ਼ਨ camp ਲਈ। ਇੱਕ ਮੈਨੂੰ ਜਾਣਕਾਰੀ ਹੋਰ ਵੀਰੇ ਉਹਨਾਂ ਨੇ ਦੱਸੀ ਆ ਕਿ ਜੇ ਤੁਸੀਂ ਕਿਸੇ ਵੀ ਟਾਈਮ ਤੁਹਾਨੂੰ ਕੋਈ ਐਮਰਜੈਂਸੀ ਕਿਸੇ ਬਲੱਡ ਦੀ ਜ਼ਰੂਰਤ ਆ, ਬਹੁਤ ਵਾਰ ਸਾਡੇ ਨਾਲ ਇਹ ਹੁੰਦਾ ਕਿ ਸਾਨੂੰ ਐਮਰਜੈਂਸੀ ਬਲੱਡ ਚਾਹੀਦਾ ਹੁੰਦਾ ਤੇ ਸਾਡੇ ਕੋਲ ਬਲੱਡ ਅਵੇਲੇਬਲ ਨਹੀਂ ਹੁੰਦਾ, ਤਾਂ ਦੋਸਤੋ ਤੁਸੀਂ ਫਿਰ ਵੀ ਇਸ ਨੰਬਰ ਤੇ ਸੰਪਰਕ ਕਰ ਸਕਦੇ ਹੋ। ਤੁਹਾਨੂੰ ਕਿਤੇ ਵੀ ਕੋਈ ਵੀ ਬਲੱਡ ਗਰੁੱਪ ਜਿਹੜਾ ਚਾਹੀਦਾ ਤਾਂ ਤੁਸੀਂ ਇਸ ਨੰਬਰ ਤੇ ਸੰਪਰਕ ਕਰ ਸਕਦੇ ਆ। ਤੇ ਇਹਦੇ ਨਾਲ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵੀਡੀਓ ਜਰੂਰ ਸ਼ੇਅਰ ਕਰਿਓ ਤਾਂ ਕਿ ਇਹ ਚੰਗਾ ਉਪਰਾਲਾ ਹੋਰ ਚੰਗੇ ਲੋਕਾਂ ਕੋਲ ਜਾਵੇ ਤੇ ਇਸ ਤਰ੍ਹਾਂ ਦੇ ਹੋਰ ਉਪਰਾਲੇ ਹੋ ਸਕਣ, ਤੇ ਇਹ ਵੀਰਾਂ ਦੇ ਨੰਬਰ ਨੇ ਜਿਹੜੇ ਉਹ ਅੱਗੇ ਲੋਕਾਂ ਕੋਲ ਪਹੁੰਚਣ ਤਾਂ ਕਿ ਹੋਰ ਵੀਰ ਵੀ ਇਹੋ ਜਿਹੇ ਉਪਰਾਲੇ ਕਰਨ ਦੀ ਕੋਸ਼ਿਸ਼ ਕਰਨ। ਸ਼ੁਕਰੀਆ ਦੋਸਤੋ, ਧੰਨਵਾਦ ਵੀਰੇ ਸਾਰਿਆਂ ਦਾ।
ਵਾਹਿਗੁਰੂ।